ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ Aapnirasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਸ਼ਰਦਈ, ਜਿਹਦੇ ਵਿੱਚ ਆਪਾਂ ਵਰਤਾਂਗੇ ਜੀ ਸਭ ਤੋਂ ਪਹਿਲਾਂ ਖਸਖਸ, ਜਿਹੜਾ ਕਿ ਇਹਦਾ ਮੇਨ ਇੰਗਰੀਡੀਐਂਟ ਹੈ, ਠੀਕ ਹੈ। ਇਹ ਬਦਾਮ, ਕਾਜੂ ਤੇ ਮਗਜ਼ ਨੇ, ਠੀਕ ਹੈ ਜੀ। ਇਹ ਗੁਲਾਕੰਦ, ਛੋਟੀ ਇਲਾਇਚੀ, ਕਾਲੀ ਮਿਰਚ, ਮਿਸ਼ਰੀ ਤੇ ਆਹ ਦੁੱਧ, ਠੀਕ ਹੈ ਜੀ। ਦੁੱਧ ਵੈਸੇ ਆਪਾਂ ਜ਼ਿਆਦਾ ਪਾਵਾਂਗੇ, ਤਾਂ ਵੈਸੇ ਤੁਹਾਨੂੰ ਦਿਖਾਉਣ ਨੂੰ ਰੱਖਿਆ, ਠੀਕ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਕੁੰਡੀ ਸੋਟੇ ਦੇ ਵਿੱਚ ਕੁੱਟਾਂਗੇ। ਹਾਂਜੀ, ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਖਸਖਸ। ਜਿਹੜੀ ਖਸਖਸ ਹੈ ਨਾ, ਉਹਨੂੰ ਕੁੱਟਿਆ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਕਿ ਉਹਦੇ ਜਿਹੜੇ ਬੀਜ ਨੇ ਨਾ, ਉਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਲਈਏ। ਜੇ ਆਪਾਂ ਵਿੱਚੇ ਪਹਿਲਾਂ ਬਦਾਮ ਤੇ ਆਹ ਸਾਰਾ ਕੁਛ ਪਾ ਦਿੰਦੇ ਆ ਨਾ, ਫਿਰ ਚੰਗੀ ਤਰ੍ਹਾਂ ਖਸਖਸ ਨਹੀਂ ਕੁੱਟੀ ਜਾਂਦੀ ਹੈਗੀ। ਸਭ ਤੋਂ ਪਹਿਲਾਂ ਆਪਾਂ ਖਸਖਸ ਨੂੰ ਚੰਗੀ ਤਰ੍ਹਾਂ ਕੁੱਟਾਂਗੇ। ਹਾਂਜੀ, ਦੇਖੋ ਜਿਹੜੀ ਆਪਣੀ ਖਸਖਸ ਹੈ ਉਹ ਕਿੰਨੀ ਵਧੀਆ ਕੁੱਟੀ ਗਈ। ਇਹਦੇ ਵਿੱਚ ਨਾ ਥੋੜ੍ਹੀ ਜਿਹੀ ਮਿਸ਼ਰੀ ਪਾ ਦੇਵੇ, ਮਿਸ਼ਰੀ ਪਾਉਣ ਨਾਲ ਜ਼ਿਆਦਾ ਵਧੀਆ ਤਰੀਕੇ ਨਾਲ ਕੁੱਟੀ ਜਾਂਦੀ ਹੈ ਇਹ, ਠੀਕ ਹੈ ਜੀ। ਐਵੇਂ ਸੁੱਕੀ ਨਹੀਂ ਕੁੱਟੀ ਜਾਣਾ, ਥੋੜ੍ਹਾ ਥੋੜ੍ਹਾ ਹਲਕਾ ਹਲਕਾ ਪਾਣੀ ਪਾਈ ਜਾਣਾ, ਜਿਵੇਂ ਇੱਕ ਇੱਕ ਡੇਢ ਡੇਢ ਚਮਚ ਪਾਣੀ ਪਾ ਦਿਓ, ਫਿਰ ਹੌਲੀ ਹੌਲੀ ਫੇਰ ਕੁੱਟ ਦਿਓ। ਬਸ ਇੰਨਾ ਕੁ ਪਾ ਲਿਆ, ਜ਼ਿਆਦਾ ਹੀ ਪਾ ਤਾ ਗੁਰਕੀਰਤ। ਹਾਂਜੀ, ਦੇਖੋ ਖਸਖਸ ਹੈ ਜਿਹੜੀ ਉਹ ਚੰਗੀ ਤਰ੍ਹਾਂ ਕੁੱਟੀ ਗਈ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹੋਰ ਸਮਾਨ ਜਿਹੜਾ ਵੀ ਇਹਦੇ ਵਿੱਚ ਪੈਂਦਾ ਹੈ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਇਲਾਇਚੀ, ਠੀਕ ਹੈ ਜੀ, ਗੁਲਾਕੰਦ ਜਿਹੜੀ ਗੁਲਾਬ ਦੇ ਪੱਤਿਆਂ ਤੋਂ ਤਿਆਰ ਕੀਤੀ ਹੋਈ ਹੈ ਘਰੇ, ਤੇ ਇਹ ਜੀ ਸਾਰਾ ਬਦਾਮ, ਕਾਜੂ, ਮਗਜ਼ ਸਾਰਾ ਕੁਝ ਇਹਦੇ ਵਿੱਚ ਪਾ ਕੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਲਾਂਗੇ। ਹੁਣ ਇਹਨੂੰ ਕੁੰਡੀ ਸੋਟੇ ਦੇ ਵਿੱਚ ਚੰਗੀ ਤਰ੍ਹਾਂ ਕੁੱਟ ਲੈਣਾ। ਮਿਸ਼ਰੀ ਪਾਤੀ, ਕਾਲੀ ਮਿਰਚ ਪਾਤੀ, ਠੀਕ ਹੈ ਜੀ। ਹਾਂਜੀ, ਸ਼ਰਦਈ ਆਪਣੀ ਜਿਹੜਾ ਆਪਾਂ ਸਮਾਨ ਪਾਇਆ ਸੀ ਉਹ ਚੰਗੀ ਤਰ੍ਹਾਂ ਆਪਾਂ ਪੀਸ ਲਿਆ, ਠੀਕ ਹੈ। ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ ਇਹਨੂੰ ਦੁੱਧ ਦੇ ਵਿੱਚ ਕਿਵੇਂ ਪਾਉਣਾ ਆਪਾਂ। ਹਾਂਜੀ, ਹੁਣ ਜਿਹੜਾ ਆਪਾਂ ਪੋਣਾ ਰੱਖ ਲਿਆ, ਆਪਾਂ ਛੋਟੀ ਜਿਹੀ ਇੱਕ ਬਾਲਟੀ ਲੈ ਲਈ, ਉਹਦੇ ਵਿੱਚ ਆਪਾਂ ਪੋਣਾ ਰੱਖ ਲਿਆ, ਮਲਮਲ ਦਾ ਕੱਪੜਾ ਇਹ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਜਿੰਨਾ ਵੀ ਆ ਕੁੱਟਿਆ ਸੀਗਾ ਨਾ ਮਟੀਰੀਅਲ ਸ਼ਰਦਈ ਵਾਸਤੇ, ਉਹ ਆਪਾਂ ਸਾਰਾ ਪੋਣੇ ਦੇ ਵਿੱਚ ਪਾ ਲਾਂਗੇ। ਨਾਲੇ ਤਾਂ ਇਹਦੇ ਨਾਲ ਇਹ ਪੁਣਿਆ ਜਾਊਗਾ, ਠੀਕ ਹੈ, ਮੂੰਹ ਦੇ ਵਿੱਚ ਨਹੀਂ ਆਊਗਾ। ਤੇ ਬਾਕੀ ਹੁਣ ਇਹ ਆ ਵੀ ਆਪਾਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਨਿਚੋੜ ਲੈਣਾ। ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਨੀਚੇ ਦੁੱਧ, ਵਿੱਚ ਪਾਣੀ ਪਊ। ਹਾਂਜੀ, ਹੁਣ ਆਪਾਂ ਕੁੰਡੀ ਦੇ ਵਿੱਚ ਵੀ ਪਾਣੀ ਪਾ ਲਿਆ ਸੀਗਾ। ਪਾਣੀ ਪਾ ਕੇ ਹੁਣ ਆਪਾਂ ਸਾਰਾ ਮਟੀਰੀਅਲ ਪਾਣੀ ਵੀ ਇਹਦੇ ਉੱਤੇ ਪਾ ਦੇਣਾ। ਇਹਨੂੰ ਹੁਣ ਪਾਣੀ ਪਾ ਪਾ ਕੇ ਚੰਗੀ ਤਰ੍ਹਾਂ ਨਿਚੋੜਨਾ ਏ ਕੱਪੜੇ ਦੇ ਵਿੱਚੋਂ, ਠੀਕ ਹੈ ਜੀ, ਤਾਂ ਕਿ ਜਿਹੜਾ ਸਾਰਾ ਟੇਸਟ ਹੈ, ਇਹਦਾ ਫਲੇਵਰ ਹੈ, ਉਹ ਸਾਰਾ ਥੱਲੇ ਦੁੱਧ ਦੇ ਵਿੱਚ ਆ ਜਾਊਗਾ। ਇਹਨੂੰ ਪਾਣੀ ਪਾ ਪਾ ਕੇ ਚੰਗੀ ਤਰ੍ਹਾਂ ਇਹਦਾ ਸਾਰਾ ਅਸਰ ਹੈ ਜਿਹੜਾ ਉਹ ਕੱਢ ਲੈਣਾ ਆਪਾਂ।
ਹਾਂਜੀ, ਦੇਖੋ ਹੁਣ ਆਪਾਂ ਇਹਨੂੰ ਪੌਣੇ ਦੇ ਵਿੱਚ ਜਿਵੇਂ ਪਾਇਆ ਸੀ ਨਾ, ਫਿਰ ਆਪਾਂ ਪੌਣੇ ਨੂੰ ਐਵੇਂ ਇਕੱਠਾ ਕਰ ਲਿਆ, ਠੀਕ ਹੈ। ਹੁਣ ਦੇਖੋ ਆਪਾਂ ਇਹਨੂੰ ਐਵੇਂ ਨਿਚੋੜ ਨਿਚੋੜ ਕੇ ਸਾਰਾ ਇਹਦਾ ਅਸਰ ਹੈ ਜਿਹੜਾ ਉਹ ਕੱਢ ਲੈਣਾ, ਠੀਕ ਹੈ ਜੀ। ਇਹਨੂੰ ਦੇਖੋ ਐਨ ਚੰਗੀ ਤਰ੍ਹਾਂ ਨਿਚੋੜਨਾ। ਇਹਦੇ ਵਿੱਚ ਸਿਰਫ ਪੌਣੇ ਦੇ ਵਿੱਚ ਇਹਦਾ ਬੁਰਾਦਾ ਜਿਹਾ ਰਹਿ ਜਾਊਗਾ ਜਸਟ, ਹੋਰ ਸਾਰਾ ਅਸਰ ਇਹਦੇ ਵਿੱਚ ਆ ਜਾਣਾ ਜਿੰਨਾ ਕੁਝ ਵੀ ਆਪਾਂ ਕੁੱਟਿਆ ਏ। ਇਹ ਵੈਸੇ ਗਰਮੀਆਂ 'ਚ ਪੀਣੀ ਬਹੁਤ ਜ਼ਿਆਦਾ ਚੰਗੀ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਖਸਖਸ ਵੀ ਪਾਈ ਹੋਈ ਹੈ, ਬਦਾਮ, ਮਗਜ਼, ਕਾਜੂ ਤੇ ਗੁਲਾਕੰਦ ਜਿਹੜੀ ਗੁਲਾਬ ਦੇ ਫੁੱਲਾਂ ਤੋਂ ਬਣਦੀ ਹੈ, ਮਿਸ਼ਰੀ, ਸੌਂਫ, ਇਲਾਇਚੀ, ਸਾਰਾ ਕੁਝ ਪਾਇਆ ਹੋਇਆ। ਇਹ ਬਹੁਤ ਜ਼ਿਆਦਾ ਠੰਡੀ ਹੁੰਦੀ ਹੈ, ਗਰਮੀਆਂ 'ਚ ਪੀਣੀ ਚੰਗੀ ਹੁੰਦੀ ਹੈ ਇਹ। ਇਹ ਜ਼ਰੂਰ ਪੀਣੀ ਚਾਹੀਦੀ ਹੈ ਹਰੇਕ ਨੂੰ। ਇਹਦੇ ਨਾਲ ਜਿਹਦਾ ਕਿਸੇ ਦਾ BP ਵੱਧਦਾ ਜਾਂ ਕਿਸੇ ਨੂੰ ਵੀ ਕੋਈ ਵੀ ਗਰਮੀ ਦੀ ਪ੍ਰੋਬਲਮ ਹੈ, ਠੀਕ ਹੈ, ਕਿਸੇ ਨੂੰ ਪੇਟ ਦੀ ਪ੍ਰੋਬਲਮ ਹੈ, ਉਹਨਾਂ ਨੂੰ ਵੀ ਇਹ ਪੀਣੀ ਚਾਹੀਦੀ ਹੈ। ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਦੁੱਧ, ਠੀਕ ਹੈ ਜੀ। ਦੁੱਧ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ ਤੇ ਵਿੱਚ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਐਨ ਠੰਡਾ ਹੋਰ ਜ਼ਿਆਦਾ ਪਾਣੀ ਜਾਂ ਬਰਫ਼ ਪਾ ਲਓ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਜਿਹੜਾ ਇਹਦਾ ਮਟੀਰੀਅਲ ਹੈ, ਜਿਹੜਾ ਬਾਅਦ ਚ ਬਚਿਆ ਹੈ ਨਾ ਪੌਣੇ ਦੇ ਵਿੱਚ, ਇਹਨੂੰ ਸਿੱਟਣ ਦੀ ਲੋੜ ਨਹੀਂ ਹੈਗੀ, ਇਹ ਤੁਸੀਂ ਵੈਸੇ ਖਾ ਸਕਦੇ ਹੋ, ਕਿਉਂਕਿ ਦੇਖੋ ਹੈ ਤਾਂ ਇਹਦੇ ਵਿੱਚ ਵੀ ਤਾਕਤ ਹੈ, ਠੀਕ ਹੈ, ਚੀਜ਼ਾਂ ਦੇ ਵਿੱਚ ਵੀ। ਇਹਨੂੰ ਤੁਸੀਂ ਚਮਚ ਨਾਲ ਖਾ ਸਕਦੇ ਹੋ ਜਿਵੇਂ ਮਰਜ਼ੀ। ਇਹ 'ਚ ਭਾਵੇਂ ਚੀਨੀ ਪਾ ਕੇ ਖਾਣੀ ਆ ਖਾ ਸਕਦੇ ਹੋ, ਨਹੀਂ ਖਾਣੀ ਤਾਂ ਵੀ ਕੋਈ ਪ੍ਰੋਬਲਮ, ਭਾਵੇਂ ਉੱਤੇ ਪੰਛੀਆਂ ਨੂੰ ਪਾ ਦਿਓ। ਤੇ ਬਾਕੀ ਇਹ ਦੇਖੋ ਜ਼ਰੂਰ ਪੀਆ ਕਰੋ ਗਰਮੀਆਂ ਦੇ ਵਿੱਚ ਬਣਾ ਕੇ, ਬੱਚਿਆਂ ਨੂੰ ਵੀ ਬਣਾ ਕੇ ਦਿਆ ਕਰੋ, ਠੰਡੀ ਹੁੰਦੀ ਹੈ ਇਹ ਚੀਜ਼। ਹਾਂਜੀ, ਹੁਣ ਆਪਾਂ ਇਹਨਾਂ ਨੂੰ ਗਲਾਸਾਂ 'ਚ ਪਾ ਲਿਆ, ਹੁਣ ਆਪਾਂ ਸਾਰਿਆਂ ਨੂੰ ਦਵਾਂਗੇ, ਫੈਮਿਲੀ ਮੈਂਬਰਸ ਨੂੰ, ਠੀਕ ਹੈ ਜੀ। ਤੁਸੀਂ ਵੀ ਇਹ ਘਰੇ ਆਪਣੇ ਬਣਾ ਕੇ ਦੇਖਿਓ। ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੈ ਤਾਂ ਸਾਡੇ ਚੈਨਲ Aapnirasoi ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ।